ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਕਿਸਾਨਾਂ ਦੀ ਚੇਤਾਵਨੀ ਜੇ ਹੁੰਦੀ ਰਹੀ ਮੰਡੀਆਂ ਵਿੱਚ ਕਿਸਾਨਾਂ ਦੀ ਦੁਰਦਸ਼ਾ ਘੇਰਾਂਗੇ ਡੀਸੀ ਦਫਤਰ ਕਿਸਾਨ ਆਗੂ ਮੰਡੀਆਂ ਵਿੱਚ ਕਿਸਾਨਾਂ ਦੀ ਹੋ ਰਹੀ ਖੱਜਲ ਖਵਾਰੀ ਨੂੰ ਲੈ ਕੇ ਕਿਸਾਨਾਂ ਵੱਲੋਂ ਸ਼੍ਰੀ ਮੁਕਸਸਾਹਿਦ ਦੇ ਰੇਲਵੇ ਸਟੇਸ਼ਨ ਉੱਪਰ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਵਿੱਚ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜੋਰਦਾਰ ਨਾਰੇਬਾਜੀ ਕੀਤੀ ਗਈ ਇਸ ਮੌਕੇ ਤੇ ਯੂਨੀਅਨ ਸਿੱਧੂਪੁਰ ਇਕਤਾ ਦੇ ਜ਼ਿਲ੍ਹਾ ਪ੍ਰਧਾਨ ਸੁਭਦੇਸ਼ ਸਿੰਘ ਨੇ ਦੱਸਿਆ ਕਿ ਪਿਛਲੇ 2-4 ਦਿਨਾਂ ਤੋਂ ਮੰਡੀਆਂ ਵਿੱਚ ਕਣਕ ਦੀ ਲਿਫਟਿੰਗ ਨਾ ਹੋਣ ਕਰਕੇ ਵਾਰਦਾਨੇ ਦੀ ਕਮੀ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਇਸ ਬਾਰੇ ਅਸੀਂ ਕੱਲ ਸ਼੍ਰੀ ਮੁਖਸੇ ਸਾਹਿਬ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਗਏ ਸੀ ਪਰ ਸਾਨੂੰ ਦਫ਼ਤਰ ਵਿੱਚ ਡਿਪਟੀ ਕਮਿਸ਼ਨਰ ਨਹੀਂ ਮਿਲੇ ਨਾ ਹੀ ਏਡੀਸੀ ਸਾਹਿਬ ਮਿਲੇ ਉਹਨਾਂ ਨੇ ਕਿਹਾ ਕਿ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਸੋਮਵਾਰ ਤੱਕ ਕਣਕ ਦਾ ਵਾਰਦਣਾ ਮੰਡੀਆਂ ਵਿੱਚ ਨਾ ਪਹੁੰਚਿਆ ਤਾਂ ਸਮੇਂ ਸਿਰ ਲਿਫਟਿੰਗ ਨਾ ਹੋਈ ਤਾਂ ਡਿਪਟੀ ਕਮਿਸ਼ਨਰ ਅੱਗੇ ਤਰਨਾ ਦੇ ਕੇ ਦੋ ਜ਼ੋਰਦਾਰ ਸੰਘਰਸ਼ ਵਿੱਢਿਆ ਜਾਵੇਗਾ ਖਾੜਾ ਕਣਕ ਦੀ ਖਰੀਦ ਨੂੰ ਲਿਫਟਿੰਗ ਨੂੰ ਲੈ ਕੇ ਵਾਰਦਣੇ ਦੀ ਸਾਰੀਆਂ ਸਮੱਸਿਆਵਾਂ ਕਿਸਾਨਾਂ ਦੀ ਉਹਨਾਂ ਲੈ ਕੇ ਜਿਹੜਾ ਉਹਦੇ ਸਬੰਧ ਵਿੱਚ ਪ੍ਰੋਗਰਾਮ ਦਿੱਤਾ ਸੀ ਕੱਲ ਅਸੀਂ ਡੀਸੀ ਆਫਿਸ ਗਏ ਸੀ ਤੁਹਾਨੂੰ ਉਸੇ ਨਾਲ ਡੀਸੀ ਨਾਲ ਡੀਸੀ ਕੋਈ ਵੀ ਨਹੀਂ ਮਿਲ ਸਕਿਆ ਕਿਸੇ ਨੇ ਕੁੱਡੀ ਲੰਗਣੀ ਕੀਤੀ ਕੱਲ ਫਿਰ ਅਸੀਂ ਰੇਲਵੇ ਟ੍ਰੈਕ ਦਾ ਪ੍ਰੋਗਰਾਮ ਜਾਮ ਦਾ ਦੇਤਾ ਵੀ ਅਸੀਂ ਰੇਲਵੇ ਟ੍ਰੈਕ ਤੇ ਜਾਮ ਲਵਾਉਂਦੇ ਪਰ ਜਦੋਂ ਜਾਮ ਦਾ ਸੱਦਾ ਗਿਆ ਚਲਾ ਫਿਰ ਸਵੇਰ ਤੋਂ ਲੈ ਕੇ ਪ੍ਰਸ਼ਾਸਨ ਨੇ ਸਾਰਾ ਜੋਰ ਪਵਾ ਪਰ ਉਹ ਕਿ ਲਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਧਰਨਾ ਪੋਸਟਫੋਨ ਕੀਤਾ ਜਾਵੇ ਪਰ ਅਸੀਂ ਉਹਨਾਂ ਜਿਹੜੇ ਨੂੰ ਪੋਸਟਫੋਨ ਨਹੀਂ ਕੀਤਾ ਜਿੰਨਾ ਚਿਰ ਸੰਗਤ ਦੇ ਸਹਿਯੋਗ ਤੋਂ ਬਿਨਾ ਪੁੱਛ ਕਿਸੇ ਤੋਂ ਬਿਨਾ ਜਿੰਨੀਆਂ ਮੰਡੀਆਂ ਦੀ ਸਾਡੇ ਕੋਲੇ ਲਿਸਟ ਸੀ ਉਹ ਉਹਨਾਂ ਨੂੰ ਦੇ ਦਿੱਤੀ ਵੀ ਇੰਨੀਆਂ ਮੰਡੀਆਂ ਦੇ ਵਿੱਚ ਜਿਹੜੀ ਆ ਸਮੱਸਿਆ ਇਹਨਾਂ ਦਾ ਅਨਸਪੈਕਟਡ ਖਰੀਦ ਦਾ ਮੰਡੀ ਤੋਂ ਕਨ ਮੌਕੇ ਤੇ ਉਹ ਮੌਜਰਵੇ ਦਾ ਉਸ ਤੋਂ ਬਾਅਦ ਉਹ ਜਦੋਂ ਲੋਡ ਹੁੰਦੀ ਉਹਦੇ ਤੋਂ ਫਿਰ ਪਰਕੀਆਂ ਮਾਰ ਕੇ ਕਰਦਾ ਫਿਰ ਜਦੋਂ ਉਹਨਾਂ ਦੇ ਦਫ਼ਤਰ ਜਾ ਕੇ ਗੇਟ ਪਾਸ ਦੇ ਦਿੰਦੇ ਨੇ ਉੱਥੇ ਜਾ ਕੇ ਉਹ ਕਹਿ ਰਹੇ ਨੇ ਵੀ ਸਾਨੂੰ ਇਹਦਾ ਮੁੱਤਰ 15 ਹੋ ਗਿਆ ਜਿਹਦਾ 16 ਹੋ ਗਿਆ ਉੱਥੇ ਜਾ ਕੇ ਕਿਸਾਨ ਨੂੰ ਲੁੱਟਣ ਦਾ ਜਿਹੜੀਆਂ ਬਣਾਇਆ ਜਾ ਰਿਹਾ ਉਹਦੇ ਸਬੰਧ ਦੇ ਵਿੱਚ ਇਹ ਪ੍ਰੋਗਰਾਮ ਦਿੱਤਾ ਸੀ ਅਸੀਂ ਹਫ਼ਤਰਾ ਸਾਰਿਆਂ ਦੇ ਧਿਆਨ 'ਚ ਲਿਆਂਦਾ ਜਿਹੜਾ ਵੀ ਕੋਈ ਹੋਜੇ ਮੁਲਾਜ਼ਮ ਕਥਾਈ ਕਰੂਗਾ ਉਹਦੇ ਖਿਲਾਫ ਕਾਰਵਾਈ ਕਰੋ ਜੇਕਰ ਨਹੀਂ ਕਾਰਵਾਈ ਕਰੋਗੇ ਜਿਹੜਾ ਸਾਡੇ ਕੋਲ ਹੁਣ ਪੁਸ਼ਕਾਇਦ ਲੈ ਕੇ ਆਇਆ ਅਸੀਂ ਉਹਦੇ ਖਿਲਾਫ ਕਾਰਵਾਈ ਵੀ ਕਰਵਾਵਾਂਗੇ ਜੇਕਰ ਕੋਈ ਵੱਧ ਤੋਲ ਦਾ ਪਾਇਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ ਇਹ ਸੰਗਤ ਇਸ ਕਰਕੇ ਨਹੀਂ ਕੀਏ ਕਿਉਂਕਿ ਜਦੋਂ ਸਾਡੀ ਉਹਨਾਂ ਨਾਲ ਹੋਈ ਸਾਡੇ ਆਗੂਆਂ ਨਾਲ ਫੋਨ ਤੇ ਗੱਲਬਾਤ ਪ੍ਰਸ਼ਾਸਨ ਨਾਲ ਇਹ ਅਸੀਂ ਉਹਨਾਂ ਨੂੰ ਕਿਹਾ ਵੀ ਆਪੋ ਆਪਣੇ ਕੰਮ ਜਿਵੇਂ ਕਿਸਾਨਾਂ ਕੋਲੇ ਬੋਧ ਨੇ ਤੇ ਆਪੋ ਆਪਣੇ ਕੰਮ ਕਰ ਕਰਨ ਆ ਫੈਸਲਾ ਆ ਡਿਸੀਜਨ ਹੈ ਅੱਜ ਵੀ ਮੈਂ ਤੁਹਾਡੇ ਮਾਧਿਅਮ ਰਹੀਂ ਬੇਨਤੀ ਕਰਦਾ ਕਿਸੇ ਵੀ ਜਿਲਾਪਰ ਵਿੱਚ ਕਿਸੇ ਵੀ ਮੰਡੀ ਨੂੰ ਕੋਈ ਸਮੱਸਿਆ ਹੈ ਲਿਫਟਿੰਗ ਦੀ ਹੈ ਖਰੀਦਦਾਰੀ ਦੀ ਜਾਂ ਉਥੇ ਕੋਈ ਤੋਲਾ ਤਲਾਈ ਦੀ ਉਹ ਬਲਾਕ ਅਗਵਾ ਨਾਲ ਜਾਂ ਜ਼ਿਲ੍ਹੇ ਦੀ ਟੀਮ ਨਾਲ ਸੰਪਰਕ ਕਰੇ ਕਿਉਂਕਿ ਕਿਸੇ ਨੂੰ ਆਉਣ ਵਾਲੇ ਦਿਨਾਂ 'ਚ ਕੋਈ ਸਮੱਸਿਆ ਨਾ ਆਪ ਪਿੰਡ ਚੋੜੜਾ ਜੀ ਤੇ ਸਾਡੀ ਦਾਣਾ ਮੰਡੀ 'ਚ ਜਿਹੜੀ ਬਹੁਤ ਦਿੱਕਤ ਸੀਗੀ ਬਾਰਦਾਨਾ ਵੀ ਇਨਸਪੈਕਟਰ ਆਰਤੀਆਂ ਨੂੰ ਤੇ ਕਿਸਾਨਾਂ ਨੂੰ ਆਦਾ ਵੀ ਤੁਸੀਂ ਬਾਰਦਾਨਾ ਆਪ ਚੱਕ ਲਿਓ ਜਾ ਕੇ ਇਹ ਉਹ ਇਸ ਗੱਲ ਤੇ ਆੜਤ ਕੇ ਵੀ ਪੈਰ ਖਾਈ ਤੇ ਉਹ ਅਖੀਰ ਆ ਕੇ ਕਿਸਾਨਾਂ ਤੇ ਉਹ ਚੀਜ਼ ਪੈ ਜਾਂਦੀ ਹੈ ਕਿਸਾਨ ਦੁਖੀ ਹੁੰਦਾ ਜਦੋਂ ਵਾਰਤਾਨਾ ਨਹੀਂ ਪਹੁੰਚਦਾ ਕਣਕ ਲੇਟ ਹੁੰਦੀ ਹੈ ਅਸੀਂ ਪ੍ਰਧਾਨ ਜੀ ਨੂੰ ਇਸੇ ਪੇਜ ਤੇ ਜਾਣੂ ਕਰਾਇਆ ਚਾਏ ਸੀ ਜਿਹੜਾ ਇਹ ਸੱਦਾ ਦਿੱਤਾ ਸੀਗਾ ਪਰ ਉਹ ਪ੍ਰਧਾਨ ਜੀ ਨੂੰ ਅਸੀਂ ਜਾਣੂ ਕਰਾਤਾ ਇਹਨਾਂ ਨੇ ਗਾਂ ਅਫਸਰਾਂ ਨੂੰ ਜਾਣੂ ਕਰਾਤਾ ਉਹਦੇ ਬਾਰੇ ਤੇ ਜੇ ਨਾਂ ਸੁਧਰਿਆ ਤਾਂ ਫਿਰ ਪ੍ਰਧਾਨ ਜੀ ਜਿਵੇਂ ਅਗਲਾ ਫੈਸਲਾ ਦੇਣਗੇ ਕੋਈ ਅਸੀਂ ਇਹਨਾਂ ਦੇ ਨਾਲ ਆਂ ਜਿਵੇਂ ਵੀ ਕੋਈ ਅਗਲਾ ਫੈਸਲਾ ਦੇਵੂਗਾ ਤੇ ਉਹਦੇ ਤੇ ਫੋਲ ਜੜਾਵਾਂਗੇ